ਵਿਆਹ ਵਾਲੇ ਮੁੰਡੇ ਦੀ ਸਾਲੀ ਨੇ ਚੱਕ ਤੇ ਫੱਟੇ, ਸਾਰੇ ਹੀ ਬਰਾਤੀ ਦੇਖ ਕੇ ਹੋ ਗਏ ਹੈਰਾਨ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਬਰਾਤ ਆਉਣ ਤੇ ਸਾਲੀਆਂ ਵੱਲੋਂ ਨਾਕਾ ਲਾਇਆ ਜਾਂਦਾ ਹੈ, ਜਿਸ ਦੀ ਕਿ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਦਰਅਸਲ ਇੱਕ ਵਿਆਹ ਵਿੱਚ ਬਰਾਤ ਆਉਣ ਤੇ ਸਾਲੀਆਂ ਨੇ ਗੇਟ ਤੇ ਨਾਕਾ ਲਾਇਆ ਹੋਇਆ ਸੀ ਅਤੇ ਜਦੋਂ ਰੀਬਨ ਕੱਟਣ ਨੂੰ ਲੈ ਕੇ ਸਾਲੀਆਂ ਨੇ ਮੁੰਡੇ ਤੋਂ ਸ਼ਗਨ ਮੰਗਿਆ ਤਾਂ ਮੁੰਡਾ ਕਹਿੰਦਾ, ਮੇਰੇ ਕੋਲ ਇੰਨੇ ਪੈਸੇ ਨਹੀਂ, ਤੁਸੀਂ ਘੱਟ ਲੈ ਲਓ। ਤਾਂ ਅੱਗੋਂ ਸਾਲੀ ਵੀ ਪੂਰੀ ਸਕੀਮੀ ਸੀ, ਪਹਿਲਾਂ ਹੀ ਆਪਣੇ ਹੱਥ ਦੇ ਪਿਛਲੇ ਪਾਸੇ ਗੂਗਲ ਪੇ ਦਾ QR code ਬਣਵਾ ਕੇ ਲੈ ਕੇ ਆਈ ਸੀ। ਜਿਵੇਂ ਹੀ ਮੁੰਡੇ ਨੇ ਕਿਹਾ ਕਿ ਮੇਰੇ ਕੋਲ ਇੰਨੇ ਪੈਸੇ ਨਹੀਂ, ਤਾਂ ਸਾਲੀ ਨੇ ਹੱਥ ਮੂਹਰੇ ਕਰ ਦਿੱਤਾ, ਕਹਿੰਦੀ ਕਰੋ ਸਕੈਨ ਤੇ ਭੇਜੋ ਪੈਸੇ। ਜਿਸ ਤੋਂ ਬਾਅਦ ਨਾ ਚਾਹੁੰਦੇ ਹੋਏ ਵੀ ਜੀਜੇ ਨੂੰ ਸਾਲੀ ਨੂੰ ਪੈਸੇ ਗੂਗਲ ਪੇ ਕਰਨੇ ਪਏ। ਸੋ ਹਰ ਦਿਨ ਕੋਈ ਨਾ ਕੋਈ ਵੱਖਰੀ ਹੀ ਗੱਲ ਦੇਖਣ ਨੂੰ ਮਿਲਦੀ ਹੈ, ਜਿਵੇਂ ਕਿ ਇਸ ਵਿਆਹ ਵਿੱਚ ਦੇਖਣ ਨੂੰ ਮਿਲੀ, ਕੁੜੀ ਨੇ ਆਪਣੇ ਹੱਥ ਤੇ ਮਹਿੰਦੀ ਨਾਲ ਹੀ scaner ਬਣਾਇਆ ਹੋਇਆ ਸੀ। ਸੋ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਹੁਣ ਮੁੰਡਾ ਵੀ ਰੀਬਨ ਆਨਲਾਈਨ ਹੀ ਕੱਟ ਦੇਵੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।